ਪੰਜਾਬ ਕੈਬਨਿਟ ਨੇ ਹੈਲਥ ਇੰਸ਼ੋਰੈਂਸ ਸਕੀਮ ਨੂੰ ਦਿੱਤੀ ਮਨਜ਼ੂਰੀ। ਮੁੱਖ ਮੰਤਰੀ ਮਾਨ ਬੋਲੇ, ਹਰ ਪਰਿਵਾਰ ਨੂੰ ਮਿਲੇਗਾ ਦਸ ਲੱਖ ਰੁਪਏ ਦਾ ਹੈਲਥ ਬੀਮਾ। ਸਕੀਮ ਦੇ ਨਾਲ ਜੁੜਨਗੇ ਇੱਕ ਹਜ਼ਾਰ ਤੋਂ ਵੱਧ ਹਸਪਤਾਲ। ਦੇ ਵਿੱਚ C I S F ਦੀ ਤਾਇਨਾਤੀ ਨੂੰ ਲੈ ਕੇ ਗਰਮਾਈ ਸਿਆਸਤ। ਮੁੱਖ ਮੰਤਰੀ ਮਾਨ ਦਾ ਬਿਆਨ, ਕਿਹਾ ਵਿਧਾਨ ਸਭਾ ਦੇ ਜ਼ਰੀਏ ਪੰਜਾਬ ਦੇ ਵਿੱਚ C I S F ਲਗਾਉਣ ਦੀ ਮਨਜ਼ੂਰੀ ਕਰਾਂਗੇ ਰੱਦ। ਕਾਂਗਰਸ ਸਰਕਾਰ ਨੇ C I S F ਲਗਾਉਣ ਦੀ ਦਿੱਤੀ ਸੀ ਮਨਜ਼ੂਰੀ। ਬੇਅਦਬੀ ਕਾਨੂੰਨ ਤੇ ਬੋਲੇ ਮੁੱਖ ਮੰਤਰੀ ਮਾਨ, ਕਿਹਾ ਕਾਨੂੰਨ ਦਾ ਖਰੜਾ ਕਰ ਰਹੇ ਹਾਂ ਤਿਆਰ, ਸਾਰੀਆਂ ਸੰਬੰਧਿਤ ਧਿਰਾਂ ਦੇ ਨਾਲ ਕਰਾਂਗੇ ਸਲਾਹ ਮਸ਼ਵਰਾ। ਮਾਨ ਸਰਕਾਰ ਪੰਜਾਬ ਦੀਆਂ ਮਹਿਲਾ ਸਰਪੰਚਾਂ ਨੂੰ ਨਾਂਦੇੜ ਸਾਹਿਬ ਦੀ ਕਰਵਾਏਗੀ ਤੀਰਥ ਯਾਤਰਾ। ਸੀਐਮ ਬੋਲੇ, ਸਪੈਸ਼ਲ ਟ੍ਰੇਨਾਂ ਦੇ ਜ਼ਰੀਏ ਮਹਾਰਾਸ਼ਟਰ ਜਾਣਗੀਆਂ ਮਹਿਲਾ ਸਰਪੰਚ, ਦੋ ਦਿਨ ਦਾ ਟ੍ਰੇਨਿੰਗ ਸੈਸ਼ਨ ਵੀ ਕਰਨਗੀਆਂ ਅਟੈਂਡ। ਸੁਨੀਲ ਜਾਖੜ ਦਾ ਫਿਰੌਤੀ ਨੂੰ ਲੈ ਕੇ ਵੱਡਾ ਇਲਜ਼ਾਮ, ਕਿਹਾ ਸਿਰਫ ਗੈਂਗਸਟਰ ਹੀ ਨਹੀਂ ਸਿਆਸਤਦਾਨ ਵੀ ਲੈਂਦੇ ਨੇ ਰੰਗਦਾਰੀ। ਫਰੀਦਕੋਟ ਵਾਲੇ ਕੇਸ ਦਾ ਵੀ ਕੀਤਾ ਜ਼ਿਕਰ। ਅਬੋਹਰ ਕਤਲਕਾਂਡ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਆਮੋ ਸਾਹਮਣੇ। ਆਮ ਆਦਮੀ ਪਾਰਟੀ ਨੇ ਚੁੱਕੇ ਸਵਾਲ, ਕਿਹਾ ਪੰਜਾਬ 'ਚ ਕਾਨੂੰਨ ਵਿਵਸਥਾ ਭੰਗ ਕਰਨ ਦੇ ਵਿੱਚ ਬੀਜੇਪੀ ਦੀ ਅਹਿਮ ਭੂਮਿਕਾ। ਗੁਜਰਾਤ ਦੀ ਜੇਲ੍ਹ ਤੋਂ ਲਾਰੈਂਸ ਬਿਸ਼ਨੋਈ ਪੰਜਾਬ ਦੇ ਲੋਕਾਂ ਨੂੰ ਕਰ ਰਿਹਾ ਟਾਰਗੇਟ। ਕਾਨੂੰਨ ਵਿਵਸਥਾ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ, ਕਿਹਾ ਸੂਬਾ ਸਰਕਾਰ ਨਹੀਂ ਰੋਕ ਪਾ ਰਹੀ ਕ੍ਰਾਈਮ, ਅੱਜ ਪੰਜਾਬ ਦਾ ਵਪਾਰੀ ਨਹੀਂ ਹੈ ਸੁਰੱਖਿਅਤ। ਪੰਜਾਬ ਵਿਧਾਨ ਸਭਾ ਦੇ ਵਿੱਚ ਅਬੋਹਰ ਕਤਲਕਾਂਡ ਦੀ ਗੂੰਜ, ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮੰਗ ਤੇ ਸੰਜੇ ਵਰਮਾ ਨੂੰ ਦਿੱਤੀ ਗਈ ਸ਼ਰਧਾਂਜਲੀ। ਕੱਲ ਸਵੇਰੇ ਦਸ ਵਜੇ ਤੱਕ ਸਦਨ ਦੀ ਕਾਰਵਾਈ ਮੁਲਤਵੀ। ਹਿਸਾਰ ਦੇ ਪ੍ਰਾਈਵੇਟ ਸਕੂਲ ਦੇ ਵਿੱਚ ਪ੍ਰਿੰਸੀਪਲ ਦਾ ਮਰਡਰ, ਗਿਆਰਵੀਂ ਤੇ ਬਾਰ੍ਹਵੀਂ ਦੇ ਦੋ ਵਿਦਿਆਰਥੀਆਂ ਨੇ ਹੀ ਚਾਕੂ ਮਾਰ ਕੇ ਕੀਤਾ ਕਤਲ। ਵਾਰਦਾਤ ਤੋਂ ਬਾਅਦ ਦੋਵੇਂ ਮੌਕੇ ਤੋਂ ਫਰਾਰ। ਪਹਾੜਾਂ ਦੇ ਵਿੱਚ ਪੈ ਰਹੇ ਲਗਾਤਾਰ ਮੀਂਹ ਕਾਰਨ ਉਫਾਨ ਦੇ ਉੱਤੇ ਪੰਜਾਬ ਦੇ ਦਰਿਆ। ਸੰਗਰੂਰ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਸਿਰਫ ਪੰਦਰਾਂ ਫੁੱਟ ਦੂਰੀ ਦੇ ਉੱਤੇ ਘੱਗਰ, ਤਾਂ ਬਿਆਸ ਦਰਿਆ ਦੇ ਵਿੱਚ ਉਨੱਤੀ ਹਜ਼ਾਰ ਨੌ ਸੌ ਛਿਆਨਵੇਂ ਕਿਊਸਿਕ ਤੱਕ ਪਹੁੰਚਿਆ ਪਾਣੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਪੰਜਾਬ ਦੀਆਂ ਉਹ ਖਬਰਾਂ ਜਿਨ੍ਹਾਂ ਦੇ ਨਾਲ ਸਾਰਿਆਂ ਨੂੰ ਫਰਕ ਪੈਂਦਾ, ਉਸ ਦਾ ਮੈਂ ਜ਼ਿਕਰ ਕਰਾਂਗਾ ਔਰ ਸ਼ੁਰੂਆਤ ਕਰਨ ਜਾ ਰਿਹਾ ਹਾਂ ਸਭ ਤੋਂ ਪਹਿਲਾਂ ਗੱਲ ਪੰਜਾਬ ਕੈਬਨਿਟ ਦੀ ਬੈਠਕ ਦੀ। ਇੱਕ ਪਾਸੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ, ਉਸ ਦੀ ਕਾਰਵਾਈ ਦੇ ਵਿੱਚ ਕੀ ਕੁਝ ਹੋਇਆ ਉਹ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਬਾਅਦ ਇੱਕ ਕੈਬਨਿਟ ਦੀ ਬੈਠਕ ਰੱਖੀ ਗਈ ਔਰ ਕੈਬਨਿਟ ਦੀ ਬੈਠਕ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਉਹ ਖੁਦ ਮੁੱਖ ਮੰਤਰੀ ਨੇ ਆ ਕੇ ਮੀਡੀਆ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੱਸੇ ਨੇ। ਔਰ ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ ਔਰ ਅਹਿਮ ਫੈਸਲਾ ਹੈਲਥ ਇੰਸ਼ੋਰੈਂਸ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦਾ ਪਹਿਲਾਂ ਹੀ ਜ਼ਿਕਰ ਕੀਤਾ ਗਿਆ ਸੀ ਤੇ ਉਸ ਨੂੰ ਹੁਣ ਕੈਬਨਿਟ ਦੀ ਮਨਜ਼ੂਰੀ ਵੀ ਮਿਲ ਚੁੱਕੀ ਹੈ। ਹਰ ਪੰਜਾਬੀ ਨੂੰ, ਹਰ ਪੰਜਾਬੀ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਹੈਲਥ ਇੰਸ਼ੋਰੈਂਸ ਮਿਲੇਗਾ, ਇਹ ਮੁੱਖ ਮੰਤਰੀ ਮਾਨ ਨੇ ਕਿਹਾ ਹੈ। ਕੈਬਨਿਟ ਦੀ ਮਨਜ਼ੂਰੀ ਮਿਲ ਚੁੱਕੀ ਹੈ। ਕੈਬਨਿਟ ਦੇ ਵਿੱਚ ਸਿਹਤ ਬੀਮਾ ਯੋਜਨਾ ਦੇ ਉੱਤੇ ਫੈਸਲਾ ਹੋਇਆ ਹੈ।
ਸੀਐਮ ਨੇ ਵੀ ਕਿਹਾ ਕਿ ਕੋਈ ਫਾਰਮੈਲਿਟੀ ਨਹੀਂ ਕਰਨੀ ਹੋਵੇਗੀ। ਫਾਰਮੈਲਿਟੀ ਤੋਂ ਭਾਵ ਹੈ ਕਿ ਕੋਈ ਬਹੁਤੇ ਦਸਤਾਵੇਜ਼ਾਂ ਵਾਲੇ ਚੱਕਰਾਂ 'ਚ ਨਹੀਂ ਪੈਣਾ ਹੋਏਗਾ। ਪੰਜ ਸੌ ਬਵੰਜਾ ਹਸਪਤਾਲ ਆਲਰੇਡੀ ਸਕੀਮ ਦੇ ਨਾਲ ਜੁੜੇ ਜਾ ਚੁੱਕੇ ਨੇ, ਪੰਦਰਾਂ ਸੌ ਤੋਂ ਉੱਤੇ ਹਸਪਤਾਲ ਸਕੀਮ ਦੇ ਨਾਲ ਜੁੜਨਗੇ। ਯਾਨੀ ਪੰਜਾਬ ਦੇ ਹਰ ਕੋਨੇ ਦੇ ਵਿੱਚ ਪੰਦਰਾਂ ਸੌ ਹਸਪਤਾਲ ਇੱਕ ਬਹੁਤ ਵੱਡਾ ਨੰਬਰ ਹੈ। ਪੂਰੇ ਪੰਜਾਬ ਦੇ ਵਿੱਚ ਮੈਂ ਜ਼ਿਕਰ ਕਰਾਂ ਤਾਂ ਇੱਕ ਇੱਕ ਤੁਸੀਂ ਕਹਿ ਸਕਦੇ ਹੋ ਕਿ ਠੀਕ ਠਾਕ ਨੰਬਰ ਪੰਦਰਾਂ ਸੌ ਹਸਪਤਾਲਾਂ ਦਾ ਹੈਗਾ। ਇਸ ਦਾ ਮਤਲਬ ਇਹ ਵੀ ਹੈ ਕਿ ਮੈਜੋਰਟੀ ਆਫ ਜਿਹੜੇ ਹਸਪੀਟਲਸ ਨੇ, ਉਹ ਇਸ ਦੇ ਵਿੱਚ ਕਵਰ ਹੋਣਗੇ, ਉਹਨਾਂ ਨੇ ਸੀਐਮ ਨੇ ਜ਼ਿਕਰ ਕੀਤਾ। ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ ਪੰਜਾਬ ਦੀਆਂ ਜਿਹੜੀਆਂ ਮਹਿਲਾ ਸਰਪੰਚਾਂ ਨੇ, ਉਹਨਾਂ ਨੂੰ ਮਹਾਰਾਸ਼ਟਰ ਭੇਜਾਂਗੇ ਅਸੀਂ ਨਾਂਦੇੜ ਦੇ ਵਿੱਚ, ਨਾਂਦੇੜ ਸਾਹਿਬ ਤੀਰਥ ਯਾਤਰਾ ਦੇ ਲਈ ਭੇਜਿਆ ਜਾਏਗਾ। ਮਹਾਰਾਸ਼ਟਰ ਦੇ ਵਿੱਚ ਦੋ ਦਿਨ ਦਾ ਉੱਥੇ ਇਹਨਾਂ ਸਰਪੰਚਾਂ ਦੇ ਲਈ ਟ੍ਰੇਨਿੰਗ ਕੈਂਪ ਵੀ ਹੋਏਗਾ। ਕਾਂਗਰਸ ਸਰਕਾਰ ਦੇ ਸਮੇਂ ਜੋ ਸੀਆਈਐਸਐਫ ਦਾ ਮੁੱਦਾ ਉੱਠਿਆ, ਉਸ ਦਾ ਵੀ ਸੀਐਮ ਨੇ ਜ਼ਿਕਰ ਕੀਤਾ ਤੇ ਕਿਹਾ ਕਿ ਕਾਂਗਰਸ ਸਰਕਾਰ ਦੇ ਸਮੇਂ ਸੀਆਈਐਸਐਫ ਲਿਆਉਣ ਦਾ ਫੈਸਲਾ ਹੋਇਆ ਸੀ। ਪੰਜਾਬ ਸੀਆਈਐਸਐਫ ਲਿਆਉਣ ਦਾ ਫੈਸਲਾ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਰੱਦ ਕਰਾਂਗੇ। ਸਾਨੂੰ ਸੀਆਈਐਸਐਫ ਲਗਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤੇ ਇਸ ਸਭ ਦੇ ਵਿਚਾਲੇ, ਕਿਉਂਕਿ ਪੂਰਾ ਸੈਸ਼ਨ ਹੈ ਜਿਹੜਾ ਉਹ ਫੋਕਸਡ ਹੈ ਬੇਅਦਬੀ ਦੇ ਕਾਨੂੰਨ ਦੇ ਉੱਤੇ, ਤਾਂ ਬੇਅਦਬੀ ਵਾਲੇ ਬਿੱਲ ਦੇ ਉੱਤੇ ਸੀਐਮ ਨੇ ਕਿਹਾ ਕਿ ਅਜੇ ਡਰਾਫਟ ਤਿਆਰ ਕੀਤਾ ਜਾ ਰਿਹਾ ਹੈ, ਸਾਰੀਆਂ ਸੰਬੰਧਿਤ ਧਿਰਾਂ ਦੇ ਨਾਲ ਸਲਾਹ ਮਸ਼ਵਰਾ ਕਰਾਂਗੇ ਔਰ ਉਸ ਤੋਂ ਬਾਅਦ ਹੀ ਜਿਹੜਾ ਬੇਅਦਬੀ ਦੇ ਉੱਤੇ ਕਾਨੂੰਨ ਬਣਾਇਆ ਜਾਵੇਗਾ।
ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ 'ਚ, ਅਕਸਰ ਹੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲਏ ਗਏ ਨੇ, ਜਿਹਦੇ ਵਿੱਚ ਦਸ ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ ਦਸ ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਸ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ। ਉਹ ਡਰਾਫਟ ਕਰ ਰਹੇ ਆ, ਉਹਦੇ ਵਾਸਤੇ ਕੀ ਹੈ ਨਾ, ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ, ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ, ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ, ਸਲਾਹ ਹੋਊਗੀ। ਕਾਨੂੰਨ ਤਾਂ ਪੇਸ਼ ਕਰ ਲਾਂਗੇ, ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ।
नहीं, आ जाएगा, विधानसभा में पेश कर देंगे। पेश करने के बाद हम उस पे चर्चा के लिए पब्लिक जो फॉर्म है वो खोलेंगे कि आप बताइए, कोई भी बता सकता है, कोई भी राय दे सकता है उसमें। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ, ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ।
ਤਾਂ ਸੀਐਮ ਦੀ ਪ੍ਰੈਸ ਕਾਨਫਰੰਸ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਬੇਅਦਬੀ ਦੇ ਉੱਤੇ ਕਾਨੂੰਨ ਇਸ ਸੈਸ਼ਨ ਦੇ ਵਿੱਚ ਪਾਸ ਨਹੀਂ ਹੋਏਗਾ। ਖਰੜਾ ਤਿਆਰ ਕੀਤਾ ਜਾ ਰਿਹਾ ਔਰ ਬਹੁਤ ਸਾਰੀਆਂ ਧਿਰਾਂ ਨੇ, ਸਟੇਕ ਹੋਲਡਰ ਜਿਵੇਂ ਸਿੱਧੇ ਤੌਰ ਤੇ ਕਹਾਂ ਤਾਂ ਉਹਨਾਂ ਤੋਂ ਵੀ ਰਾਏ ਮਸ਼ਵਰਾ ਕਰਕੇ ਹੀ ਇਹ ਪੂਰਾ ਕਾਨੂੰਨ ਤਿਆਰ ਕੀਤਾ ਜਾਏਗਾ, ਇਹ ਮੁੱਖ ਮੰਤਰੀ ਕਹਿ ਚੁੱਕੇ ਨੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਤੇ ਨਾਲ ਹੀ ਰੰਗਦਾਰੀ ਫਿਰੌਤੀ ਨੂੰ ਲੈ ਕੇ ਬਹੁਤ ਚਰਚਾ ਹੋ ਰਹੀ ਹੈ ਤੇ ਸਭ ਦੇ ਵਿਚਾਲੇ ਸੁਨੀਲ ਜਾਖੜ ਪੰਜਾਬ ਬੀਜੇਪੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ। ਸੁਨੀਲ ਜਾਖੜ ਕਹਿ ਰਹੇ ਨੇ ਕਿ ਫਿਰੌਤੀ ਵਾਲਾ ਜਿਹੜਾ ਮਾਮਲਾ ਹੈ ਨਾ, ਉਹ ਸਿਰਫ ਗੈਂਗਸਟਰਾਂ ਤੱਕ ਸੀਮਿਤ ਨਹੀਂ ਹੈ। ਇਹ ਬਹੁਤ ਅਹਿਮ ਤੇ ਵੱਡੀ ਸਟੇਟਮੈਂਟ ਹੈ ਕਿ ਬਾਕੀ ਇਸ ਦੇ ਵਿੱਚ ਪੋਲੀਟੀਕਲ ਤੌਰ ਦੇ ਉੱਤੇ ਜਿਹੜੇ ਲੀਡਰ ਨੇ ਉਹ ਵੀ ਸ਼ਾਮਲ ਨੇ। ਸੁਨੀਲ ਜਾਖੜ ਨੇ ਸਟੇਟਮੈਂਟ ਦਿੱਤੀ ਕਿ ਫਿਰੌਤੀ ਸਿਰਫ ਗੈਂਗਸਟਰ ਨਹੀਂ ਲੈ ਰਹੇ, ਫਿਰੌਤੀ ਤਾਂ ਸਿਆਸਤਦਾਨ ਵੀ ਲੈਂਦੇ ਨੇ। ਲੋਕ ਵੀ ਕਈ ਵਾਰ ਅੱਖਾਂ ਬੰਦ ਕਰ ਲੈਂਦੇ ਨੇ ਕਿ ਲੋਕ ਫਰੀਦਕੋਟ ਵਾਲਾ ਕੇਸ ਭੁੱਲ ਗਏ। ਫਰੀਦਕੋਟ ਦੇ ਵਿੱਚ ਪੋਲੀਟੀਸ਼ੀਅਨ ਦਾ ਨਾਮ ਸਾਹਮਣੇ ਆਇਆ ਸੀ, ਇਹ ਸੁਨੀਲ ਜਾਖੜ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ। ਦਰਅਸਲ ਇਸ ਸਮੇਂ ਕੀ ਹੈ ਕਿ ਜਿਹੜਾ ਸੰਜੇ ਵਰਮਾ ਦਾ ਕਤਲ ਹੋਇਆ ਅਬੋਹਰ ਦੇ ਵਿੱਚ, ਨਿਊ ਵੀਅਰ ਵੈਲ ਵਾਲਿਆਂ ਦਾ, ਉਹਨਾਂ ਦੇ ਸੰਜੇ ਵਰਮਾ ਨੇ ਉਹਨਾਂ ਦਾ ਕਤਲ ਹੋਇਆ, ਉਸ ਤੋਂ ਬਾਅਦ ਕਥਿਤ ਤੌਰ ਦੇ ਉੱਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ। ਤਾਂ ਲਾਰੈਂਸ ਬਿਸ਼ਨੋਈ ਇਸ ਸਮੇਂ ਬੰਦ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਤੇ ਇਸ ਕਰਕੇ ਸਵਾਲ ਉੱਠ ਰਹੇ ਨੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਬੀਜੇਪੀ ਪਲਟਵਾਰ ਕਰ ਰਹੀ ਹੈ। ਸੁਨੀਲ ਜਾਖੜ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸਿਆਸਤਦਾਨ ਵੀ ਫਿਰੌਤੀ ਕਹੋ ਜਾਂ ਰੰਗਦਾਰੀ ਕਹੋ ਕਿ ਉਹਨਾਂ ਦੇ ਵੱਲੋਂ ਲਈ ਜਾਂਦੀ ਹੈ।
ਕੁਛ ਆ ਜਿਹੜੀ ਐਕਸਟੋਰਸ਼ਨ ਹੈ ਨਾ ਸਾਹਿਬ, ਆ ਜਿਹੜੀ ਫਿਰੌਤੀਆਂ ਲਈ ਜਾਂਦੀਆਂ, ਆ ਇਕੱਲੇ ਗੈਂਗਸਟਰਸ ਨਹੀਂ ਲੈ ਰਹੇ ਸਾਹਿਬ, ਇਹ ਸਾਡੇ ਵਰਗੇ ਚਿੱਟੇ ਲੀੜੇ ਪਾਉਣ ਵਾਲੇ ਜਿਹੜੇ ਇੱਥੇ ਆ ਕੇ ਸ਼ਰਧਾਂਜਲੀਆਂ ਦਿੰਦੇ, ਉਹ ਵੀ ਲੈਂਦੇ ਸਾਹਿਬ। ਆਮ ਮੈਂ ਫੁੱਲ ਵਿਦ ਫੁੱਲ ਕੌਨਫੀਡੈਂਸ ਇਸ ਕਰਕੇ ਕਹਿ ਰਿਹਾ ਸਾਹਿਬ, ਤੇ ਤੁਸੀਂ ਵੀ ਅੱਖਾਂ ਮੀਚ ਲੈਂਦੇ ਹੋ। ਮੈਂ ਸਮਝਦਾ ਪੰਜਾਬ ਦੇ ਲੋਕ ਬੜੇ ਐਵੇਂ ਗੱਲ ਨੂੰ ਗੋਲ ਕਰ ਦਿੰਦੇ ਆ। ਅਗਰ ਆਪਾਂ ਭੁੱਲ ਗਏ, ਫਰੀਦਕੋਟ ਦੇ ਅੰਦਰ ਇੱਕ ਕੰਟਰੈਕਟਰ ਸੀਗਾ, ਉਹਨੇ ਆਪਣੇ ਪਰਿਵਾਰ ਨੂੰ ਗੋਲੀ ਮਾਰੀ, ਫਿਰ ਆਪ ਸੁਸਾਈਡ ਕੀਤੀ। ਕੀ ਗੱਲ ਸੀ ਵੀ ਮੇਰੇ ਤੋਂ ਲੀਡਰ ਸਾਹਿਬ ਪੰਜਾਹ ਲੱਖ ਰੁਪਏ, ਲੀਡਰ ਤੇ ਉਹਨਾਂ ਦਾ ਸਾਲਾ ਪੰਜਾਹ ਲੱਖ ਰੁਪਏ ਮੰਗੀ ਜਾਂਦਾ, ਨਾ ਉਹਨਾਂ ਦਾ ਕੁਝ ਹੋਇਆ, ਜਾਣ ਵਾਲੇ ਦੀ ਜਾਨ ਚਲੀ ਗਈ। ਅੱਜ ਇੱਥੇ ਸ਼ਰਧਾਂਜਲੀਆਂ ਦੇ ਰਹੇ ਹੈ ਸੰਜੇ।
ਹੁਣ ਅੱਗੇ ਵਧਦੇ ਹਾਂ ਤੇ ਵਿਧਾਨ ਸਭਾ ਦਾ ਰੁਖ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦੇ ਦੋ ਦਿਨ ਦੇ ਸਪੈਸ਼ਲ ਸੈਸ਼ਨ ਦੀ ਸ਼ੁਰੂਆਤ ਹੋਈ।
ਅਤੇ ਇਸ ਦੌਰਾਨ ਅਬੋਹਰ ਦੇ ਵਿੱਚ ਕਤਲ ਕੀਤੇ ਗਏ ਨਿਊ ਵੀਅਰਵੈਲ ਦੇ ਮਾਲਕ ਸੰਜੇ ਵਰਮਾ ਦਾ ਮੁੱਦਾ ਉੱਠਿਆ। ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਨੇ ਸ਼ੋਕ ਮਤੇ ਦੌਰਾਨ ਮੁੱਦਾ ਚੁੱਕਿਆ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਮੰਗ ਕੀਤੀ।
ਸੰਜੇ ਵਰਮਾ ਜੀ, ਜਿਨ੍ਹਾਂ ਦਾ ਸੱਤ ਜੁਲਾਈ ਨੂੰ ਸਮਾਜ ਵਿਰੋਧੀ ਅਨਸਰਾਂ ਵੱਲੋਂ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਮੇਰੀ ਦਰਖਾਸਤ ਹੈ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ੋਕ ਪ੍ਰਸਤਾਵ ਵਿੱਚ ਸ਼ਾਮਿਲ ਕੀਤਾ ਜਾਵੇ।
ਇਸ ਦੌਰਾਨ ਸਪੀਕਰ ਨੇ ਕਤਲਕਾਂਡ ਦੇ ਮੁਲਜ਼ਮਾਂ ਦੇ ਐਨਕਾਊਂਟਰ ਤੇ ਪੰਜਾਬ ਪੁਲਿਸ ਦੀ ਕਾਰਵਾਈ ਦੀ ਸ਼ਲਾਘਾ ਕੀਤੀ, ਜਿਸ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਤੰਜ ਕੱਸਿਆ।
ਇਹਦੇ ਵਿੱਚ ਮੈਂ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਵੀ ਦਾਦ ਦਿੰਦਾ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਕਾਰਵਾਈ ਵੀ ਕੀਤੀ।
ਪੰਜਾਬ ਪੁਲਿਸ ਦੀ ਮੁਸਤੈਦੀ ਦਾ ਤੇ ਬਾਅਦ ਚ ਪਤਾ ਲੱਗੇਗਾ, ਕੋਈ ਕਲੈਰੀਫਿਕੇਸ਼ਨ ਤੇ ਅਜੇ ਹੈ ਨਹੀਂ। ਚਲੋ ਅਸੀਂ ਮੰਨ ਲੈਂਦੇ ਹਾਂ ਤੁਹਾਡੀ ਗੱਲ ਨੂੰ।
ਬੇਅਦਬੀ ਤੇ ਕਾਨੂੰਨ ਬਣਾਉਣ ਦੇ ਲਈ ਸੱਦੇ ਵਿਸ਼ੇਸ਼ ਇਜਲਾਸ ਦੇ ਪਹਿਲੇ ਦਿਨ ਦੀ ਕਾਰਵਾਈ ਮਹਿਜ਼ ਦਸ ਮਿੰਟ ਪੈਂਤੀ ਸੈਕਿੰਡ ਤੱਕ ਹੀ ਚੱਲੀ, ਜਿਸ ਤੋਂ ਬਾਅਦ ਸ਼ੁੱਕਰਵਾਰ ਸਵੇਰੇ ਦਸ ਵਜੇ ਤੱਕ ਦੇ ਲਈ ਕਾਰਵਾਈ ਮੁਲਤਵੀ ਕਰ ਦਿੱਤੀ ਗਈ। ਤੇ ਦਸ ਮਿੰਟ ਪੈਂਤੀ ਸੈਕਿੰਡ ਦੀ ਕਾਰਵਾਈ ਨੇ ਵੀ ਇਸ਼ਾਰਾ ਜ਼ਰੂਰ ਕਰ ਦਿੱਤਾ ਕਿ ਇਹ ਪੂਰਾ ਮਾਮਲਾ ਗੰਭੀਰ ਹੁੰਦਾ ਨਜ਼ਰ ਆ ਸਕਦਾ ਹੈ, ਯਾਨੀ ਕਿ ਵਿਧਾਨ ਸਭਾ ਸੈਸ਼ਨ ਚ ਹੰਗਾਮਾ ਸ਼ੁੱਕਰਵਾਰ ਨੂੰ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਉਧਰ ਪੰਜਾਬ ਵਿਧਾਨ ਸਭਾ ਦੇ ਬਾਹਰ ਸੰਜੇ ਵਰਮਾ ਕਤਲਕਾਂਡ ਦੇ ਵਿੱਚ ਸ਼ਾਮਲ ਮੁਲਜ਼ਮਾਂ ਦੇ ਐਨਕਾਊਂਟਰ ਨੂੰ ਲੈ ਕੇ ਸਿਆਸਤ ਖੂਬ ਗਰਮਾਉਂਦੀ ਹੋਈ ਨਜ਼ਰ ਆਈ। ਅਤੇ ਆਮ ਆਦਮੀ ਪਾਰਟੀ ਨੇ ਮਰਡਰ ਨੂੰ ਲੈ ਕੇ ਬੀਜੇਪੀ ਤੇ ਸਿਆਸੀ ਰੋਟੀਆਂ ਸੇਕਣ ਦੇ ਇਲਜ਼ਾਮ ਲਗਾਏ। ਅਮਨ ਅਰੋੜਾ ਨੇ ਕਿਹਾ ਕਿ ਗੁਜਰਾਤ ਦੀ ਜੇਲ੍ਹ ਤੋਂ ਗੈਂਗਸਟਰ ਲਾਰੈਂਸ ਬਿਸ਼ਨੋਈ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੈ, ਜੋ ਦਿਖਾਉਂਦਾ ਹੈ ਕਿ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਭੰਗ ਕਰਨ ਦੇ ਵਿੱਚ ਬੀਜੇਪੀ ਦੀ ਭੂਮਿਕਾ ਹੈ।
वो लोग जो श्री संजय वर्मा जी की निर्मम हत्या के लिए आ, के लिए जिम्मेवार थे, उनके हक में मनजिंदर सिंह सिरसा का उतरना ये क्लियरली दर्शाता है कि किस तरीके से भाजपा अपने गैंगस्टरों को अपनी सेंट्रल जेल्स में से प्रोटेक्ट कर रही है।
ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਬੀਜੇਪੀ ਨੇ ਪਲਟਵਾਰ ਕਰਦਿਆਂ ਕਿਹਾ ਕਿ ਸੂਬੇ ਵਿੱਚ ਵਪਾਰੀ ਸੁਰੱਖਿਅਤ ਨਹੀਂ ਅਤੇ ਸਰਕਾਰ ਲੋਕਾਂ ਨੂੰ ਭਟਕਾਉਣ ਤੇ ਲੱਗੀ ਹੈ।
ਬੀਜੇਪੀ ਨਸ਼ਿਆਂ ਦੇ ਮਲਕਾ ਦੇ ਮਾਮਲੇ 'ਚ ਔਰ ਟੈਰਰਿਜ਼ਮ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ ਹੈ। ਲੋਕਾਂ ਦਾ ਧਿਆਨ ਮੇਨ ਮੁੱਦਿਆਂ ਤੋਂ ਇੱਧਰ ਉੱਧਰ ਕਰਨ ਦਾ।
ਕਾਬਲੇ ਗੌਰ ਹੈ ਕਿ ਸੰਜੇ ਵਰਮਾ ਕਤਲਕਾਂਡ ਦੇ ਵਿੱਚ ਸ਼ਾਮਲ ਦੋ ਮੁਲਜ਼ਮਾਂ ਦਾ ਪੁਲਿਸ ਐਨਕਾਊਂਟਰ ਕਰ ਚੁੱਕੀ ਹੈ, ਜਿਸ ਤੇ ਬੀਜੇਪੀ ਨੇ ਸਵਾਲ ਚੁੱਕੇ ਨੇ ਅਤੇ ਇਸ ਨੂੰ ਲੈ ਕੇ ਹੀ ਹੁਣ ਬੀਜੇਪੀ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਨੇ। ਤਾਂ ਸਿਆਸਤ ਤਾਂ ਖੂਬ ਹੋ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਸਵਾਲ ਇਹ ਹੈ ਕਿ ਵਾਕਈ ਹੀ ਗੈਂਗਸਟਰਾਂ ਦੇ ਉੱਤੇ ਨਕੇਲ ਕੱਸਣ ਦੇ ਵਿੱਚ ਇੱਕ ਸਰਕਾਰ ਕਾਮਯਾਬ ਹੋ ਜਾਏਗੀ ਜਾਂ ਫਿਰ ਸਟੇਟ ਸੈਂਟਰ ਨੂੰ ਮਿਲ ਕੇ ਇਸ ਪੂਰੇ ਨੈਕਸਸ ਨੂੰ ਤੋੜਨਾ ਹੋਏਗਾ। ਖੈਰ, ਮਿਲ ਕੇ ਕੰਮ ਕਰਨ ਦੀ ਬਜਾਏ ਜਦੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਹੋਣ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਲੁਧਿਆਣਾ ਦਾ ਰੁਖ ਕਰਾਂਗੇ। ਲੁਧਿਆਣਾ ਦੇ ਲੋਹਰਾ ਇਲਾਕੇ ਦੇ ਵਿੱਚ ਹੈਲਥ ਡਿਪਾਰਟਮੈਂਟ ਦੀ ਟੀਮ ਨੇ ਸੋਇਆ ਚਾਪ ਬਣਾਉਣ ਵਾਲੀ ਇੱਕ ਫੈਕਟਰੀ ਦੇ ਉੱਤੇ ਛਾਪਾ ਮਾਰਿਆ।
ਅਤੇ ਜੋ ਤਸਵੀਰਾਂ ਸਾਹਮਣੇ ਆਈਆਂ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਕਟਰੀ ਦੇ ਅੰਦਰ ਨਾ ਤਾਂ ਸਾਫ਼ ਸਫਾਈ ਦਾ ਕੋਈ ਨਾਮੋ ਨਿਸ਼ਾਨ ਸੀ ਅਤੇ ਨਾ ਹੀ ਚਾਪ ਬਣਾਉਣ ਦੀ ਪ੍ਰਕਿਰਿਆ ਦੇ ਵਿੱਚ ਕੋਈ ਹਾਈਜੀਨ ਨਜ਼ਰ ਆਈ। ਉਲਟਾ ਇੱਥੇ ਮਜ਼ਦੂਰ ਜਿੱਥੇ ਚਾਪ ਬਣ ਰਹੇ ਸਨ, ਉੱਥੇ ਨੰਗੇ ਪੈਰ ਘੁੰਮਦੇ ਦਿਖਦੇ ਨੇ। ਜਿਸ ਤੋਂ ਬਾਅਦ ਅਧਿਕਾਰੀਆਂ ਨੇ ਮੌਕੇ ਤੋਂ ਮਸ਼ੀਨਾਂ ਜ਼ਬਤ ਕਰਦੇ ਹੋਏ ਫੈਕਟਰੀ ਨੂੰ ਸੀਲ ਕਰ ਦਿੱਤਾ।
ਇੰਨੇ ਮਾੜੇ ਹਾਲ 'ਚ ਬਣਾ ਰਹੇ ਹੈ। ਅਸੀਂ ਇਹਨਾਂ ਦੇ ਅਗੇਂਸਟ ਸਟਰੋਂਗ ਐਕਸ਼ਨ ਲੈ ਰਹੇ ਹਾਂ। ਅਨਹਾਈਜੀਨਿਕ ਚਲਾਨ ਕੀਤਾ ਹੈ, ਸੈਂਪਲਸ ਕੀਤੇ ਹੈ, ਇੰਪਰੂਵਮੈਂਟ ਨੋਟਿਸ ਲਿਆ ਦਿੱਤਾ ਇਹਨਾਂ ਨੂੰ। ਅਸੀਂ ਇਹਨਾਂ ਦੀਆਂ ਜਿਹੜੀਆਂ ਮਸ਼ੀਨ ਹੈ ਉਹ ਸੀਲ ਕੀਤੀਆਂ ਹੈਗੀਆਂ। ਜਦੋਂ ਤੱਕ ਇਹ ਆਪਣੇ ਆਪ ਨੂੰ ਇੰਪਰੂਵ ਨਹੀਂ ਕਰਦੇ ਤਾਂ ਉਦੋਂ ਤੱਕ ਅਸੀਂ ਇਹ ਨਹੀਂ ਓਪਨ ਕਰਾਂਗੇ।
ਉੱਥੇ ਚਾਪ ਬਣਾਉਣ ਵਾਲੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਹੀ ਸੋਇਆ ਚਾਪ ਬਣਾਉਣ ਦੀ ਪ੍ਰਕਿਰਿਆ ਹੈ ਅਤੇ ਉਹ ਰੋਜ਼ ਇਸ ਪ੍ਰੋਸੈਸ ਨੂੰ ਹੀ ਫੋਲੋ ਕਰਦੇ ਨੇ।
गंद नहीं है, गंद नहीं है बिल्कुल।
वही पैर धो रहे हो, वही चाप बना रहे हो, वही मक्खी बैठ रही है फर्श के ऊपर आपने रखी हुई है, कोई कपड़ा नहीं है ऊपर।
नहीं। परात में रखते हैं बाबूजी।
ਇਸ ਦੌਰਾਨ ਟੀਮ ਨੇ ਹੈਬੋਵਾਲ ਡੇਅਰੀ ਕੰਪਲੈਕਸ ਦੇ ਵਿੱਚ ਵੀ ਮਿਲਾਵਟ ਦਾ ਖਦਸ਼ਾ ਜਤਾਉਂਦੇ ਹੋਏ ਦੁੱਧ ਅਤੇ ਪਨੀਰ ਦੇ ਸੈਂਪਲ ਭਰੇ। ਜੇ ਆ ਜ਼ਮਾਨਾ ਇਸ ਤਰੀਕੇ ਦਾ ਹੈ ਕਿ ਅੱਖਾਂ ਬੰਦ ਕਰਕੇ ਤੁਸੀਂ ਕੁਝ ਨਹੀਂ ਖਾ ਸਕਦੇ, ਕੁਝ ਖਰੀਦ ਨਹੀਂ ਸਕਦੇ। ਮਿਲਾਵਟ ਦਾ ਧੰਦਾ ਬਿਲਕੁਲ ਸਿਖਰਾਂ ਤੇ ਨਜ਼ਰ ਆਉਂਦਾ ਹੈ ਔਰ ਖਾਸ ਤੌਰ ਤੇ ਜਦੋਂ ਤੁਸੀਂ ਕੁਝ ਅਜਿਹੀਆਂ ਚੀਜ਼ਾਂ ਖਾਂਦੇ ਹੋ ਜਿਹੜੀਆਂ ਤੁਹਾਨੂੰ ਖੂਬ ਪਸੰਦ ਆ ਰਹੀਆਂ ਹੁੰਦੀਆਂ। ਅੱਛਾ, ਚਾਪ ਦੇ ਦੀਵਾਨੇ ਬਹੁਤ ਨੇ, ਪਰ ਚਾਪ ਨੂੰ ਲੈ ਕੇ ਵੀਡੀਓਜ਼ ਤੇ ਖਬਰਾਂ ਉਹਨਾਂ ਨੂੰ ਪਰੇਸ਼ਾਨ ਵੀ ਜ਼ਰੂਰ ਕਰਦੀਆਂ ਹੋਣਗੀਆਂ। ਉਧਰ ਲੁਧਿਆਣਾ ਦੇ ਵਿੱਚ ਬੋਰੀ 'ਚ ਫਲਾਈਓਵਰ ਦੇ ਹੇਠਾਂ ਲਾਸ਼ ਸੁੱਟਣ ਵਾਲੇ ਮਾਮਲੇ 'ਚ ਹੁਣ ਨਵਾਂ ਮੋੜ ਆਇਆ।
कुत्ता है मरा हुआ है।
ਪੁਲਿਸ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਕੁੜੀ ਦਾ ਕਤਲ ਉਸ ਦੇ ਸਹੁਰੇ ਵਾਲਿਆਂ ਨੇ ਕੀਤਾ ਹੈ। ਪਰਿਵਾਰ ਦੇ ਮੁਤਾਬਿਕ ਸੱਸ ਅਤੇ ਸਹੁਰੇ ਨੇ ਘਰੇਲੂ ਝਗੜਿਆਂ ਤੋਂ ਤੰਗ ਆ ਕੇ ਆਪਣੀ ਨੂੰਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ ਦੋ ਬਾਈਕ ਸਵਾਰ ਨੌਜਵਾਨਾਂ ਦੀ ਮਦਦ ਲਈ।
ਇਹਨਾਂ ਨੂੰ ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਸੋ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜਾ ਲੇਟ ਆਈ ਤੇ this is what they alleged ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ।
ਉਧਰ ਸਾਹਮਣੇ ਆਈ ਵੀਡੀਓ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਖੰਗਾਲਦੇ ਹੋਏ ਜਾਂਚ ਤੇਜ਼ ਕਰ ਦਿੱਤੀ ਹੈ। ਨਹੀਂ ਨਹੀਂ ਮਾਮਲੇ 'ਚ ਸੱਸ, ਸਹੁਰੇ ਅਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਮੁਸਤੈਦੀ ਨਾਲ ਕੰਮ ਕੀਤਾ ਤੇ ਇਹ ਚਾਰ ਘੰਟਿਆਂ 'ਚ ਅਸੀਂ ਟ੍ਰੇਸ ਕਰ ਲਿਆ। ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ, ਇਹ ਗ੍ਰਿਫਤਾਰ ਹੈ। ਪਤੀ ਇਹਦਾ ਲਖਨਊ ਰਹਿੰਦਾ।
ਜ਼ਿਕਰ ਖਾਸ ਹੈ ਕਿ ਬੀਤੇ ਦਿਨੀ ਲੁਧਿਆਣਾ ਦੀ ਆਰਤੀ ਚੌਕ ਦੇ ਕੋਲ ਫਲਾਈਓਵਰ ਦੇ ਹੇਠਾਂ ਬੋਰੀ ਦੇ ਵਿੱਚ ਇੱਕ ਲਾਸ਼ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੇ ਪੂਰੇ ਇਲਾਕੇ 'ਚ ਸਨਸਨੀ ਫੈਲਾ ਦਿੱਤੀ ਸੀ। ਤੇ ਇਸ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਗੱਲ ਇਹ ਵੀ ਹੈ ਕਿ ਕੁਝ ਲੋਕ ਪੈਸੇ ਲੈ ਕੇ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ ਰਾਜ਼ੀ ਵੀ ਹੋ ਗਏ। ਸਹੁਰਿਆਂ ਦੇ ਉੱਤੇ ਕਤਲ ਦੇ ਇਲਜ਼ਾਮ ਨੇ ਦੋ ਲੋਕ ਰਾਜ਼ੀ ਹੋ ਗਏ ਕਿ ਅਸੀਂ ਲਾਸ਼ ਨੂੰ ਕਿਤੇ ਸੁੱਟ ਦੇਵਾਂਗੇ, ਤੇ ਅੱਗੇ ਉਹ ਵੀ ਇਸ ਤਰੀਕੇ ਦੇ ਕਿ ਉਹ ਜਾ ਕੇ ਜਿੱਥੇ ਭੀੜ ਸੀ ਉੱਥੇ ਜਾ ਕੇ ਲਾਸ਼ ਨੂੰ ਸੁੱਟਣ ਦੀ ਕੋਸ਼ਿਸ਼ ਕਰ ਰਹੇ ਸਨ। ਖੈਰ, ਮਾਮਲਾ ਬਹੁਤ ਗੰਭੀਰ ਹੈ ਔਰ ਲੱਗ ਰਿਹਾ ਕਿ ਬਹੁਤ ਪੇਚੀਦਾ ਵੀ ਹੈ। ਕੁਝ ਤਸਵੀਰਾਂ ਆ ਰਹੀਆਂ ਨੇ, ਉਸ ਦਾ ਰੁਖ ਕਰਦੇ ਹਾਂ। ਇਹ ਤਸਵੀਰਾਂ ਘੱਗਰ ਦੀਆਂ ਨੇ। ਇਹ ਤਸਵੀਰਾਂ ਡਰਾਉਣ ਵਾਲੀਆਂ ਨੇ। ਇਹ ਤਸਵੀਰਾਂ ਦੱਸ ਰਹੀਆਂ ਨੇ ਕਿ ਪਹਾੜਾਂ 'ਚ ਪੈ ਰਹੇ ਮੀਂਹ ਦਾ ਅਸਰ ਮੈਦਾਨਾਂ 'ਚ ਪਹੁੰਚ ਚੁੱਕਾ ਹੈ। ਡੇਰਾਬੱਸੀ ਦੇ ਮੁਬਾਰਕਪੁਰ ਦੇ ਵਿੱਚ ਘੱਗਰ ਦਾ ਪਾਣੀ ਦਾ ਪੱਧਰ ਰਾਤ ਭਰ ਦੀ ਬਰਸਾਤ ਤੋਂ ਬਾਅਦ ਅਚਾਨਕ ਵੱਧ ਗਿਆ ਅਤੇ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕੇ ਇਸ ਪਾਣੀ ਨੇ ਪ੍ਰਸ਼ਾਸਨ ਦੀ ਚਿੰਤਾ ਵੀ ਵਧਾਈ ਹੈ।
ਜਿਹੜਾ ਲੈਵਲ ਸੀਗਾ ਇਸ ਦੇ ਮਤਲਬ ਫੁੱਟ ਪਾਣੀ ਇਸ ਦੇ ਉੱਪਰੋਂ ਵਹਿ ਰਿਹਾ ਸੀਗਾ। ਲੋਕਾਂ ਨੂੰ ਅਸੀਂ ਐਡਵਾਈਜ਼ਰੀ ਦੇ ਤੌਰ ਤੇ ਇਹਨਾਂ ਨੂੰ ਇਸ ਪਾਸੇ ਜਾਣ ਨਹੀਂ ਦੇ ਰਹੇ ਸੀਗੇ, ਉਸ ਸਾਈਡ ਤੋਂ ਇਸ ਪਾਸੇ ਨਹੀਂ ਆਉਣ ਦੇ ਰਹੇ ਸੀਗੇ।
ਪਾਣੀ ਦਾ ਪੱਧਰ ਵੱਧਦਾ ਹੋਇਆ ਦੇਖ ਕੇ ਪੁਲਿਸ ਅਤੇ ਪ੍ਰਸ਼ਾਸਨ ਨੇ ਫੌਰਨ ਐਡਵਾਈਜ਼ਰੀ ਜਾਰੀ ਕੀਤੀ ਅਤੇ ਪੁਲ ਦੇ ਦੋਨੇ ਪਾਸੇ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ।
ਹਾਂਜੀ, ਸਾਡੇ ਵੱਲੋਂ ਚਾਰ ਬੰਦਿਆਂ ਦੀ ਗਾਰਡ ਲਾਈ ਗਈ ਹੈ ਜੀ ਪ੍ਰੋਪਰਲੀ ਇੱਥੇ, ਤੇ ਟਾਈਮ ਟਾਈਮ ਤੇ ਉਹ ਇੱਥੇ ਬਿਲਕੁਲ ਗੇੜਾ ਮਾਰਦੇ ਰਹਿੰਦੇ ਆ ਜੀ, ਅੱਗੇ ਪਿੱਛੇ ਵੀ ਜਾਂਦੇ ਨੇ ਥੋੜਾ ਬਹੁਤਾ, ਸਾਡੀ ਦੂਸਰੀ ਟੀਮ ਵੀ ਹੈ।
ਉੱਥੇ ਪੁਲ ਦੇ ਆਲੇ ਦੁਆਲੇ ਇਲਾਕੇ, ਬਾਜ਼ਾਰ, ਰਿਹਾਇਸ਼ੀ ਖੇਤਰਾਂ ਨੂੰ ਵੀ ਅਲਰਟ ਤੇ ਰਹਿਣ ਨੂੰ ਕਿਹਾ ਗਿਆ ਹੈ।
ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਹੈ, ਅਸੀਂ ਉਹਨਾਂ ਨੂੰ ਪਹਿਲਾਂ ਹੀ ਆਗਾਹ ਕਰ ਦਿੰਦੇ ਹਾਂ ਵੀ ਇਸ ਦੇ ਨੇੜੇ ਨਾ ਰਿਹਾ ਜਾਵੇ, ਇਸ ਤੋਂ ਇਸ ਨੂੰ ਖਾਲੀ ਕੀਤਾ ਜਾਵੇ। ਹਾਲਾਂਕਿ ਇੱਥੇ ਹੁਣ ਫਿਲਹਾਲ ਤੋਂ ਮੈਨੂੰ ਲੱਗਦਾ ਨਹੀਂ ਵੀ ਕੋਈ ਪਰਿਵਾਰ ਇੱਥੇ ਇਸ ਦੇ ਨੇੜੇ ਤੇੜੇ ਰਹਿ ਰਿਹਾ ਹੈ ਜੀ। ਠੀਕ ਹੈ।
ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਗਲੇ ਕੁਝ ਦਿਨ ਖਾਸ ਸਾਵਧਾਨੀ ਵਰਤਣ ਅਤੇ ਸਤਰਕ ਰਹਿਣ।